ਮੈਨੂੰ ਜੋ ਬਿੱਲ ਸਾਡੇ ਮਾਨਯੋਗ ਖੁੱਡੀਆਂ ਸਾਹਿਬ ਲੈ ਕੇ ਆਏ ਆ, Prevention of Cruelty to Animals Bill ਦੋ ਹਜ਼ਾਰ ਪੱਚੀ। ਸੋ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਆ ਕਿ ਪਸ਼ੂਆਂ ਦੇ ਨਾਲ ਸਾਡਾ ਬੜਾ ਪੁਰਾਣਾ ਸਬੰਧ ਆ। ਕਿਸੇ ਸਮੇਂ ਖਾਸ ਤੌਰ ਤੇ ਖੇਤੀ ਦੇ ਲਈ ਇਹਨਾਂ ਬਲਦਾਂ ਦੀ ਅਸੀਂ ਵਰਤੋਂ ਕਰਦੇ ਸੀ, ਆਵਾਜਾਈ ਦੇ ਲਈ ਬਲਦਾਂ ਦੀ, ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਘਰਾਂ ਦੀ ਰਾਖੀ ਦੇ ਲਈ ਕੁੱਤੇ ਅਸੀਂ ਅੱਜ ਵੀ ਜਿਹੜੇ ਉਹਨਾਂ ਨੂੰ ਪਾਲ ਰਹੇ ਹਾਂ। ਸੋ ਇਹ ਥੋੜੇ ਦਿਨ ਪਹਿਲਾਂ ਹੀ ਇਹ ਇਕੱਠ ਹੋਇਆ ਮੇਰੇ ਇਲਾਕੇ ਦੇ ਵਿੱਚ, ਅਸੀਂ ਬੜੇ ਹੈਰਾਨ ਸੀ ਕਿ ਉੱਥੇ ਹਜ਼ਾਰਾਂ ਹੀ ਲੋਕ ਇਕੱਠੇ ਹੋਏ।
ਗੱਜਣ ਮਾਜਰਾ ਦੇ। ਠੀਕ ਹੈ, ਇਧਰੋਂ ਕਿੰਨੇ ਹੋ ਗਏ? ਇਹ ਨਹੀਂ ਬੋਲੇ ਕੋਈ?
ਉੱਥੇ ਖੁੱਡੀਆਂ ਸਾਹਿਬ ਵੀ ਆਏ। ਉੱਥੇ ਇੱਕ ਤਾਂ ਬੈਲ ਗੱਡੀਆਂ ਵਾਲੇ, ਇੱਕ ਘੋੜਿਆਂ ਦੀ ਦੌੜ ਵਾਲੇ ਅਤੇ ਇਸ ਤੋਂ ਬਿਨਾਂ ਜਿਹੜੇ ਸ਼ਿਕਾਰੀ ਕੁੱਤਿਆਂ ਦੀ ਦੌੜ ਕਰਾਉਂਦੇ ਆ ਤੇ ਜਿਹੜੇ ਕਬੂਤਰਾਂ ਦੀ ਖੇਡ ਕਰਾਉਂਦੇ ਨੇ। ਸੋ ਮੇਰਾ ਖਿਆਲ ਆ ਵੀ ਉੱਥੇ ਪੰਜਾਹ ਹਜ਼ਾਰ ਤੋਂ ਵੱਧ ਦਾ ਇਕੱਠ ਹੋਊਗਾ ਜੀ। ਪਤਾ ਨਹੀਂ ਉਹ ਕਿੱਦਾਂ ਹੀ ਟੈਕਸਟ ਮੈਸੇਜ ਤੇ ਉਹਨਾਂ ਨੂੰ ਮੈਸੇਜ ਲੱਗੇ ਤਾਂ ਉਹ ਸਾਰੇ ਜਿਹੜੇ, ਕਿਉਂਕਿ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਪਸ਼ੂਆਂ ਦੇ ਨਾਲ, ਪੰਛੀਆਂ ਨਾਲ ਜੁੜੀਆਂ ਹੋਈਆਂ ਨੇ, ਇੱਥੇ ਕੋਈ ਵੀ ਕਰੂਐਲਟੀ ਵਾਲੀ ਗੱਲ ਨਹੀਂ। ਬਲਦਾਂ ਨੂੰ ਜਿਹਨੇ ਜਿਨ੍ਹਾਂ ਦੇ ਸ਼ੌਂਕ ਨਾਲ ਪਾਲਦੇ ਨੇ ਉਹ ਠੀਕ ਆ, ਅੱਗੇ ਤਾਂ ਅਸੀਂ ਕੰਮ ਲੈਂਦੇ ਸੀ, ਲੇਕਿਨ ਅੱਜ ਉਹਨਾਂ ਨੂੰ ਉਹ ਸਿਰਫ ਆਪਦੀ ਖੇਡ ਦੇ ਲਈ ਬੜੇ ਸ਼ੌਂਕ ਨਾਲ ਪਾਲ ਰਹੇ ਨੇ।
ਕਰ ਦਿਓ।
ਜਿਵੇਂ ਅਸੀਂ ਬੱਚਿਆਂ ਨੂੰ ਪਾਲਦੇ ਹਾਂ, ਉਸੇ ਢੰਗ ਦੇ ਨਾਲ ਇਹਨਾਂ ਬਲਦਾਂ ਦੀ ਸਾਂਭ ਸੰਭਾਲ ਹੁੰਦੀ ਆ, ਉਹਨਾਂ ਦੀ ਦੇਖਭਾਲ ਹੁੰਦੀ ਆ। ਸੋ ਇਸੇ ਤਰ੍ਹਾਂ ਹੀ ਘੋੜਿਆਂ ਦੀ ਗੱਲ ਕਰ ਲਈਏ ਤੇ ਉਹਨਾਂ ਦੀ ਵੀ ਇਸੇ ਤਰ੍ਹਾਂ ਸਾਂਭ ਸੰਭਾਲ ਹੁੰਦੀ ਆ। ਅੱਜ ਬੜੇ ਮਹਿੰਗੇ ਮਹਿੰਗੇ ਬਲਦ ਨੇ, ਬੜੇ ਮਹਿੰਗੇ ਘੋੜੇ ਨੇ। ਸੋ ਸ਼ਿਕਾਰੀ ਕੁੱਤਿਆਂ ਦੀ ਵੀ ਇਸੇ ਤਰ੍ਹਾਂ ਹੀ ਸੰਭਾਲ ਹੁੰਦੀ ਆ ਤੇ ਕਬੂਤਰਾਂ ਦੀ। ਸੋ ਇੱਕ ਇਹ ਲੋਕਾਂ ਦੀ ਇੱਕ ਵੱਖਰੀ ਦੁਨੀਆ। ਸੋ ਇਹਨਾਂ ਦੇ ਜਿਹੜੇ ਸ਼ੌਂਕ ਨੇ, ਸੋ ਪਿਛਲੇ ਸਮੇਂ ਦੇ ਵਿੱਚ ਜੋ ਕੋਈ ਰੋਕ ਲਾਈ ਗਈ ਸੀਗੀ ਖਾਸ ਤੌਰ ਤੇ ਬੈਲ ਗੱਡੀਆਂ ਤੇ, ਸੋ ਜਿਹਦੇ ਨਾਲ ਇਹ ਸਾਰੇ ਜਿਹੜੇ ਬੈਲ ਗੱਡੀਆਂ ਵਾਲੇ ਪ੍ਰੇਮੀ ਸੀਗੇ, ਜਿਹੜੇ ਦੌੜਾਂ ਕਰਾਉਂਦੇ ਸੀ, ਉਹਨਾਂ ਦੇ ਵਿੱਚ ਬਹੁਤ ਵੱਡੀ ਮਾਯੂਸੀ ਆਈ ਆ।
ਪਾਸ ਕਰ ਲਓ।
ਕੁਝ ਸਮਾਂ ਪਹਿਲਾਂ ਸ਼ਿਕਾਰੀ ਕੁੱਤਿਆਂ ਦੀ ਦੌੜ ਤੇ ਵੀ ਰੋਕ ਲਾ ਦਿੱਤੀ ਗਈ ਸੀ। ਸੋ ਇਹ ਸਾਰੇ ਜਿਹੜੀਆਂ ਸਾਡੀਆਂ ਜਿਹੜੀਆਂ ਇਹ ਖੇਡਾਂ ਨੇ, ਖਾਸ ਤੌਰ ਤੇ ਇਹ ਜਾਨਵਰਾਂ ਦੇ ਨਾਲ, ਪੰਛੀਆਂ ਨਾਲ ਜੁੜੀਆਂ ਹੋਈਆਂ ਨੇ, ਸੋ ਇਹਨਾਂ ਤੇ ਰੋਕ ਹਟਾਈ ਜਾਵੇ। ਹਾਂ, ਅਸੀਂ ਕੁਝ ਸ਼ਰਤਾਂ ਜ਼ਰੂਰ ਤੈਅ ਕਰ ਦਈਏ ਕਿ ਉਹਨਾਂ ਦੇ ਨਾਲ ਕੋਈ ਜੇ ਬੈਲ ਗੱਡੀਆਂ ਭਜਾਉਣੀਆਂ, ਜਿਵੇਂ ਆਰ ਮਾਰਦੇ ਸੀਗੇ ਪਹਿਲਾਂ, ਉਹ ਇੱਕ ਸੋਟੀ ਦੇ ਅੱਗੇ ਜਿਹੜਾ ਸੂਈ ਲੱਗੀ ਹੁੰਦੀ ਸੀਗੀ, ਸੋ ਹਾਂ ਮੇਖ ਲੱਗੀ ਸੀ, ਉਹ ਉਹ ਜਿਹੜੀ ਉਹਦੇ ਤੇ ਰੋਕ ਲੱਗਣੀ ਚਾਹੀਦੀ ਆ। ਕੋਈ ਆਪਾਂ ਨਸ਼ਾ ਕਰਾਉਂਦੇ ਆ ਜੇ ਇਹਨਾਂ ਨੂੰ ਦੌੜ ਤੋਂ ਪਹਿਲਾਂ, ਉਹਨਾਂ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਰੋਕ ਲਾ ਸਕਦੇ ਹਾਂ, ਲੇਕਿਨ ਖੇਡਾਂ ਉੱਪਰ ਰੋਕ ਨਹੀਂ ਲੱਗਣੀ ਚਾਹੀਦੀ ਕਿ ਜਾਨਵਰਾਂ ਦੇ ਨਾਲ, ਪੰਛੀਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਿਆਦਤੀ ਨਾ ਹੋਵੇ, ਸੋ ਉਹਨਾਂ ਦੀ ਕੁੱਟਮਾਰ ਨਾ ਹੋਵੇ। ਅਤੇ ਸ਼ੌਂਕ ਨੇ ਸਾਡੇ ਤੇ ਬੜੇ ਸ਼ੌਂਕ ਦੇ ਨਾਲ ਇਹ ਸਾਰੇ ਲੋਕ ਨੇ ਜਿਹੜੇ ਇਹਨਾਂ ਨੂੰ ਪਾਲ ਰਹੇ ਨੇ। ਸੋ ਇਹਨਾਂ ਤੇ ਬੈਲ ਗੱਡੀਆਂ ਦੀ ਆਪਾਂ ਗੱਲ ਕੀਤੀ ਆ, ਕਿਉਂਕਿ ਕਿਲ੍ਹਾ ਰਾਏਪੁਰ ਦੀ ਵੀ ਗੱਲ ਆਈ ਆ ਕਿ ਸਾਡੀਆਂ ਮਿੰਨੀ ਓਲੰਪਿਕ ਖੇਡਾਂ ਨੇ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ।
ਸੋ ਜਦੋਂ ਤੋਂ ਰੋਕ ਲੱਗੀ ਆ ਤਾਂ ਲੋਕਾਂ ਦੇ ਵਿੱਚ ਉਹਨਾਂ ਖੇਡਾਂ ਦਾ ਕਰੇਜ਼ ਹੀ ਖਤਮ ਹੋ ਗਿਆ। ਸੋ ਇਸ ਤੋਂ ਬਿਨਾਂ ਵੀ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੇ ਗੁੱਜਰਵਾਲ ਪਿੰਡ ਦੇ ਵਿੱਚ ਜਾਂ ਹੋਰ ਪਿੰਡਾਂ ਦੇ ਵਿੱਚ ਜਿੱਥੇ ਵੀ ਸੂਏ ਦੇ ਕੰਢੇ ਪਟੜੀਆਂ ਸੀਗੀਆਂ, ਨਹਿਰ ਦੇ ਕੰਢੇ, ਉੱਥੇ ਜਿੱਥੇ ਵੀ ਕੱਚੇ ਰਾਹ ਹੈਗੇ, ਉੱਥੇ ਸਾਰੇ ਇਹ ਜਿਹੜੀਆਂ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਤੇ ਘੋੜਿਆਂ ਦੀ ਦੌੜਾਂ ਕਰਾਈਆਂ ਜਾਂਦੀਆਂ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਕਰਾਈਆਂ ਜਾਂਦੀਆਂ। ਸੋ ਇਹ ਸਾਰਿਆਂ ਦੇ ਉੱਪਰ ਹੀ ਜਿਹੜੀ ਇਹ ਰੋਕ ਹਟਾਈ ਜਾਵੇ। ਸੋ ਇਸ ਲਈ ਮੈਂ ਇਸ ਜਿਹੜਾ ਇਹ ਬਿੱਲ ਲੈ ਕੇ ਆਂਦਾ, ਇਹਦੇ ਮੈਂ ਹੱਕ ਦੇ ਵਿੱਚ ਆ। ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਇਹਦੇ ਨਾਲ ਜੁੜੀਆਂ ਹੋਈਆਂ ਨੇ। ਸਾਡਾ ਪਿਛੋਕੜ, ਸਾਡਾ ਵਿਰਸਾ ਜਿਹੜਾ, ਇਹ ਸਾਡੀਆਂ ਵਿਰਾਸਤੀ ਖੇਡਾਂ ਨੇ। ਸੋ ਇਹਨਾਂ ਨੂੰ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ ਰੱਖਿਆ ਜਾਵੇ। ਸੋ ਮੈਂ ਧੰਨਵਾਦ ਕਰਦਾ ਸਰਕਾਰ ਦਾ ਵੀ, ਮੁੱਖ ਮੰਤਰੀ ਜੀ ਦਾ ਵੀ ਅਤੇ ਸਾਡੇ ਸਤਿਕਾਰਯੋਗ ਖੁੱਡੀਆਂ ਸਾਹਿਬ ਦਾ, ਜੋ ਇਹ ਬਿੱਲ ਲੈ ਕੇ ਆਏ ਆ ਤੇ ਇਹਨੂੰ ਤੁਰੰਤ ਸਰਬਸੰਮਤੀ ਦੇ ਨਾਲ ਇਹਨੂੰ ਪਾਸ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰੀਆਂ ਖੇਡਾਂ ਤੇ ਰੋਕ ਹਟਾਈ ਜਾਵੇ। ਸੋ ਧੰਨਵਾਦ ਜੀ।
Thank you.